NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼ੋਭਾ ਯਾਤਰਾ ਦੇ ਅੱਗੇ ਹੱਥਾਂ ਵਿੱਚ ਝੰਡੇ ਫੜ ਸ਼ਰਧਾਲੂ ਨੱਚ ਰਹੇ ਸਨ। ਹਾਥੀ, ਊਂਠ ਅਤੇ ਰਾਜਸਥਾਨ ਪਹਿਰਾਵੇ ਵਿੱਚ ਸਜੇ ਢੋਲਕ ਵਾਲੇ ਜ਼ੋਰ-ਜ਼ੋਰ ਨਾਲ ਢੋਲ ਵਜਾ ਰਹੇ ਸਨ। ਪੂਰਾ ਮਾਹੌਲ ਖਾਟੂ ਸ਼ਿਆਮ ਵਰਗਾ ਪ੍ਰਤੀਤ ਹੋ ਰਿਹਾ ਸੀ। ਮੌਕਾ ਸੀ ਬਾਬਾ ਸ਼ਿਆਮ ਜੀ ਦੇ ਜਨਮ ਦਿਹਾੜੇ ਮੌਕੇ ਸ਼੍ਰੀ ਖਾਟੂ ਸ਼ਿਆਮ ਮੰਦਰ ਟਰੱਸਟ ਕੋਹਾੜਾ ਵੱਲੋਂ ਕੱਢੀ ਵਿਸ਼ਾਲ ਨਿਸ਼ਾਨ ਯਾਤਰਾ ਦਾ, ਜਿਸ ਨੂੰ ਪਾਮ ਸਿਟੀ ਚੰਡੀਗੜ੍ਹ ਰੋਡ ਤੋਂ ਕੱਢਿਆ ਗਿਆ। ਇਹ ਪਾਮ ਸਿਟੀ ਤੋਂ ਸ਼ੁਰੂ ਹੋ ਕੇ ਕੋਹਾੜਾ ਮੰਦਰ ਤੱਕ ਪਹੁੰਚੀ। ਨਿਸ਼ਾਨ ਯਾਤਰਾ ਦੌਰਾਨ ਹਜ਼ਾਰਾਂ ਸ਼ਰਧਾਲੂ ਹੱਥਾਂ 'ਚ ਨਿਸ਼ਾਨ ਲੈ ਕੇ ਖਾਟੂ ਸ਼ਿਆਮ ਬਾਬਾ ਦੇ ਜੈਕਾਰੇ ਲਗਾਉਂਦੇ ਹੋਏ ਦੇਰ ਸ਼ਾਮ ਮੰਦਰ ਵਿੱਚ ਪਹੁੰਚੇ। ਨਿਸ਼ਾਨ ਯਾਤਰਾ ਦਾ ਸ਼ਰਧਾਲੂਆਂ ਵੱਲੋਂ ਵੱਖ-ਵੱਖ ਥਾਵਾਂ ਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਨਿਸ਼ਾਨ ਯਾਤਰਾ ਦਾ ਮੰਦਰ ਪੁੱਜਣ ਤੇ ਸ਼੍ਰੀ ਖਾਟੂ ਸ਼ਿਆਮ ਮੰਦਰ ਟਰੱਸਟ ਦੇ ਸੇਵਾਦਾਰ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, LR Mittal, Anil Mittal ਦੁਆਰਾ ਸ਼ਰਧਾਲੂਆਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਸ਼ਾਮ ਨੂੰ ਸ਼੍ਰੀ ਸ਼ਿਆਮ ਜਨਮੋਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਸ਼ਿਆਮ ਬਾਬਾ ਜੀ ਦਾ ਆਸ਼ੀਰਵਾਦ ਲਿਆ। ਕੋਲਕਾਤਾ ਦੇ ਵਿਸ਼ੇਸ਼ ਕਾਰੀਗਰਾਂ ਵੱਲੋਂ ਖਾਟੂ ਸ਼ਿਆਮ ਬਾਬਾ ਨੂੰ ਪੰਜ ਕਿਸਮ ਦੇ ਵਿਦੇਸ਼ੀ ਫੁੱਲਾਂ ਨਾਲ ਸੁੰਦਰ ਢੰਗ ਨਾਲ ਸਜਾਇਆ ਗਿਆ। ਸ਼ਾਮ ਨੂੰ ਭਜਨ ਸੰਧਿਆ ਵਿੱਚ ਵੈਸ਼ਨਵੀ ਸ਼ਰਮਾ ਗਵਾਲੀਅਰ ਅਤੇ ਪ੍ਰਸਿੱਧ ਭਜਨ ਗਾਇਕ ਪ੍ਰਿੰਸ ਛਾਬੜਾ ਵੱਲੋਂ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਆਇਆ ਹੂੰ ਬਾਬਾ ਮੈਨੂੰ ਤੇਰੇ ਉੱਤੇ ਭਰੋਸਾ ਹੈ ਆਦਿ ਭਜਨਾਂ ਦੀ ਮਸਤੀ ਉੱਤੇ ਸ਼ਰਧਾਲੂ ਨੱਚਦੇ ਰਹੇ। ਮੰਦਰ ਟਰੱਸਟ ਵੱਲੋਂ ਨਰ ਸੇਵਾ ਨਰਾਇਣ ਸੇਵਾ ਦੇ ਮੱਦੇਨਜ਼ਰ ਖੂਨਦਾਨ ਕੈਂਪ ਵੀ ਲਗਾਇਆ ਗਿਆ। ਟਰੱਸਟ ਮੰਦਰਾਂ ਵੱਲੋਂ ਕੇਕ ਕੱਟ ਕੇ ਬਾਬਾ ਸ਼ਿਆਮ ਦਾ ਜਨਮ ਦਿਨ ਮਨਾਇਆ ਗਿਆ। ਉੱਥੇ ਹੀ ਤਪਕੇਸ਼ਵਰ ਮਹਾਦੇਵ ਮੁਹਾਰਤੀ ਸੇਵਾ ਪਰਿਵਾਰ ਵੱਲੋਂ ਢੋਲ ਨਗਾੜਿਆਂ ਦੇ ਨਾਲ ਬਾਬਾ ਸ਼ਿਆਮ ਦੀ ਆਰਤੀ ਕੀਤੀ ਗਈ। ਇਸ ਦੌਰਾਨ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਅਨਿਲ ਮਿੱਤਲ, LR Mittal, Abhishek Gupta, Jatinder Mittal, Sanjay Agarwal, Vinod Goyal, Harish Garg, Ravi Goyal, Vijay Goyal, Atul Walia, Sandeep Goyal, Amit Bansal, Munish Chandresh Bhardwaj, Jai Bhagwan, Rajat Goyal, Deepak Singla, Sushil Agarwal, Ashok Gupta, VK Sharma, Rakesh Deva, Reena Jain, Sushil Bansal, Dheeraj Singla, Vishal Maheshwari, Satish Mittal, Ravi Agarwal ਆਦਿ ਵੀ ਹਾਜ਼ਰ ਸਨ।